ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਤੁਹਾਨੂੰ ਉਹ ਚਮਤਕਾਰੀ ਮਹਾਦੇਵ ਜੀ ਦਾ ਮੰਦਿਰ ਦਿਖਾਉਣ ਆਏ ਹਾਂ ਜੋ ਕਿ ਸਾਲ ਦੇ ਵਿੱਚੋਂ ਦੋ ਮਹੀਨੇ ਪਾਣੀ ਦੇ ਨਾਲ ਘਿਰਿਆ ਰਹਿੰਦਾ ਹੈ ਤੇ ਇਸ ਮੰਦਿਰ ਦਾ ਨਾਮ ਹੈ ਬਾਬਾ ਗਰੀਬ ਦਾਸ ਮੰਦਿਰ। ਇਸ ਦੀ ਲੋਕੇਸ਼ਨ ਹੈ, ਇਹ ਊਨੇ ਤੋਂ ਪੰਦਰਾਂ ਕਿਲੋਮੀਟਰ ਦੂਰ ਪੀਰ ਨਿਗਾਹੇ ਵਾਲੇ ਰੋਡ ਤੇ ਪੈਂਦਾ ਹੈ। ਇਸ ਦੇ ਕੋਲ ਬਹੁਤ ਹੀ ਫੇਮਸ ਇੱਕ ਹੋਟਲ ਵੀ ਹੈ ਜਿਸ ਦਾ ਨਾਮ ਸੀ ਰੌਕ ਹੋਟਲ ਹੈ, ਜਿੱਥੇ ਮੂਵੀਜ਼, ਪ੍ਰੀ ਵੈਡਿੰਗ ਸ਼ੂਟਸ ਵਗੈਰਾ ਹੁੰਦੇ ਹਨ। ਇਹ ਬਿਲਕੁਲ ਇਸ ਹੋਟਲ ਦੇ ਕੋਲ ਹੀ ਹੈ ਤੇ ਜਦੋਂ ਇਹ ਮੰਦਿਰ ਪਾਣੀ ਦੇ ਨਾਲ ਦੋ ਮਹੀਨੇ ਘਿਰਿਆ ਰਹਿੰਦਾ ਹੈ, ਲੋਕ ਬਹੁਤ ਦੂਰੋਂ ਦੂਰੋਂ ਇਸ ਦਾ ਨਜ਼ਾਰਾ ਦੇਖਣ ਪਹੁੰਚਦੇ ਹਨ। ਤੇ ਜਦੋਂ ਪਾਣੀ ਨਾਲ ਮੰਦਿਰ ਘਿਰ ਜਾਂਦਾ ਹੈ ਤਾਂ ਉੱਥੇ ਮੱਥਾ ਟੇਕਣ ਜਾਣ ਲਈ ਲੋਕਾਂ ਨੂੰ ਕਿਸ਼ਤੀਆਂ ਦਾ ਸਹਾਰਾ ਲੈਣਾ ਪੈਂਦਾ ਹੈ। ਕਿਸ਼ਤੀਆਂ ਦੇ ਵਿੱਚ ਬੈਠ ਕੇ ਲੋਕ ਮੰਦਿਰ ਤੱਕ ਪਹੁੰਚਦੇ ਹਨ ਅਤੇ ਦਰਸ਼ਨ ਕਰਦੇ ਹਨ। ਆਜੋ ਤੁਹਾਨੂੰ ਅੱਗੇ ਹੁਣ ਇੱਥੇ ਦਾ ਸਾਰਾ ਦ੍ਰਿਸ਼ ਦਿਖਾਉਂਦੇ ਹਾਂ ਤੇ ਇੱਥੇ ਦਾ ਇਤਿਹਾਸ ਵੀ ਦੱਸਦੇ ਹਾਂ। Thank you so ਮੱਚ, ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਮੈਂਟ ਕਰਕੇ ਵੀਡੀਓ ਨੂੰ ਜ਼ਰੂਰ ਪਿਆਰ ਦਿਓ।
ਕਹਿੰਦੇ ਪਾਣੀ ਨਾਲ ਪੂਰਾ ਡੁੱਬ ਜਾਂਦਾ ਮੰਦਿਰ ਇਹ।
ਹਾਂਜੀ, ਉਹ ਡੁੱਬਦਾ ਨਹੀਂ ਹੈ ਜੀ, ਕਿਆ ਦੇ ਉਹ ਆਲਾ ਦੁਆਲਾ ਘੁੰਮ ਜਾਂਦਾ।
ਆਲੇ ਦੁਆਲੇ, ਮਤਲਬ ਇੱਥੇ ਪਹੁੰਚਣਾ ਔਖਾ ਹੋ ਜਾਂਦਾ।
ਹਾਂਜੀ, ਉਹ ਜਿਹੜੀ ਜਿਹੜੇ ਕਿਆ ਦੇ ਦੀਵਾਰ ਲੱਗੀ ਨਾ, ਇਹ ਜਿਹੜੀ ਥੱਲੜੀ ਪੌੜੀ ਇੱਥੇ ਤੱਕ ਰਹਿੰਦਾ।
ਹਾਂਜੀ। ਅੱਛਾ, ਦੀਵਾਰ ਤੱਕ ਪਾਣੀ ਆ ਜਾਂਦਾ।
ਹਾਂਜੀ ਹਾਂਜੀ।
ਤੇ ਫਿਰ ਇੱਥੇ ਕਿੱਦਾਂ ਪਹੁੰਚਦੇ ਭਗਤ ਫਿਰ?
ਭਗਤ ਫੇਰੀ ਕਿਆ ਦੇ ਬੋਟ ਰਾਹੀਂ ਪੁੱਜਦੇ।
ਕਿਸ਼ਤੀਆਂ ਰਾਹੀਂ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਆ ਅਸੀਂ ਪਹੁੰਚ ਗਏ ਹਾਂ ਮੰਦਿਰ ਸਿੱਧ ਬਾਬਾ ਗਰੀਬਨਾਥ ਜੀ, ਦੇਖ ਸਕਦੇ ਆ ਤੁਸੀਂ। ਤੇ ਆਜੋ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਨੇ ਆ। ਇੱਥੋਂ ਬਸ ਪੰਜਾਹ ਕੁ ਮੀਟਰ ਹੀ ਆ ਥੱਲੇ ਨੂੰ। ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਮਹਾਦੇਵ ਜੀ ਦਾ। ਦੁਕਾਨ ਦੇਖ ਸਕਦੇ ਆ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਨੇ ਆ ਇੱਥੇ ਦਾ ਇਤਿਹਾਸ ਕੀ ਆ।
ਕਾਰਤਿਕ ਯਾਰ ਤੰਗ ਨਾ।
ਚਲੋ ਚਲੀਏ। ਹਾਂਜੀ ਦੋਸਤੋ, ਅਸੀਂ ਸਿੱਧ baba garibnath temple ਪਹੁੰਚ ਚੁੱਕੇ ਆ। ਆ ਦੇਖ ਸਕਦੇ ਆ ਤੁਸੀਂ। ਤੇ ਆ ਜਿਹੜਾ ਪਾਣੀ ਆ ਇਹ ਹਜੇ ਥੋੜਾ ਥੱਲੇ ਹੀ ਆ, ਪੰਦਰਾਂ ਵੀਹ ਦਿਨਾਂ ਤੱਕ ਇਹ ਪੂਰਾ ਮੰਦਿਰ ਆ, ਜਿੱਥੇ ਤੱਕ ਆ ਪਿੱਲਰ ਲੱਗੇ ਇੱਥੇ ਤੱਕ ਪਾਣੀ ਆ ਜਾਣਾ ਆ। ਤੇ ਫਿਰ ਤੁਹਾਨੂੰ ਕਿਸ਼ਤੀਆਂ ਰਾਹੀਂ ਮੱਥਾ ਟੇਕਣਾ ਪੈਣਾ ਆ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਅਸੀਂ ਮੰਦਿਰ ਵੱਲ। ਆ ਦੇਖੋ ਕਿੰਨੀ ਸੋਹਣੀ ਮੂਰਤੀ ਬਣਾਈ ਸ਼ਿਵ ਜੀ ਜੀ ਦੀ।
ਵਿਊ ਦੇਖੋ ਕਿੰਨਾ ਸੋਹਣਾ ਹੈ ਆਲੇ ਦੁਆਲੇ, ਪੂਰੇ ਪਾਸੇ ਪਾਣੀ ਆ ਆਲੇ ਦੁਆਲੇ। ਆ ਦੇਖੋ ਹਾਥੀ ਬਣੇ ਹੋ ਆ ਉਹਨਾਂ ਦੇ, ਦੇਖੋ ਕਿੱਦਾਂ ਘੰਟੀ ਟੰਗੀ ਹੋ ਆ, ਨਾਲ ਸ਼ੇਰ ਬਣਿਆ ਆ, ਆ ਨਾਗ ਦੇਵ ਦੇਵਤਾ ਜੀ ਬਣੇ ਹੋ, ਨਾਗ ਦੇਵਤਾ ਜੀ, ਆ ਗਣੇਸ਼ਾ ਜੀ ਬਣੇ ਹੋ ਆ। ਤੇ ਹਾਂਜੀ, ਇੱਥੇ ਠੰਡਾ ਪਾਣੀ ਵੀ ਹੈਗਾ ਆ। ਤੇ ਆਹ ਤੁਸੀਂ ਦੇਖ ਸਕਦੇ ਆ ਬੋਰਡ ਤੇ ਲਿਖਿਆ, ਮੰਦਿਰ ਮੈਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਨਾ ਜਾਂ ਕਰਕੇ ਆਣਾ ਮਨਾ ਹੈ, ਮੰਦਿਰ ਮੈਂ ਪਵਿੱਤਰਤਾ ਬਣਾਏ ਰੱਖें। ਤੇ ਆਜੋ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਮੰਦਿਰ ਵਾਲੀ ਸਾਈਡ। ਆ ਦੇਖੋ ਦੋਸਤੋ, ਭੈਰੋਨਾਥ ਜੀ ਕਿੰਨੇ ਵਧੀਆ ਬਣਾਏ ਹੋਆ ਇੱਥੇ। ਇੱਧਰਲੀ ਸਾਈਡ ਹਨੂਮਾਨ ਜੀ ਦੀ ਮੂਰਤੀ ਵੀ ਆ। ਮੰਦਿਰ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਆ। ਤੇ ਆਹ ਆਹ ਕੀ ਚੀਜ਼ ਆ? ਚੂੜਾ ਕਾਹਦੇ ਬੰਨਿਆ ਇੱਥੇ ਸਾਰਿਆਂ ਨੇ?
ਇਹ ਪੁੱਛਦੇ ਇਹਦਾ ਰਾਜ ਕੀ ਆ। ਆ ਜਾਓ ਇੱਧਰ ਨੂੰ,
ਆ ਇੱਥੇ ਦੇਖੋ ਸਾਰਿਆਂ ਨੇ ਦਰਖਤ ਦੇ ਨਾਲ ਚੂੜਾ ਬੰਨਿਆ ਆ। ਇਹਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆ ਇੱਥੇ ਕਿਸੇ ਨਾਲ ਗੱਲਬਾਤ ਕਰਕੇ। ਆ ਇੱਧਰ ਸ਼੍ਰੀ ਵੈਸ਼ਨੋ ਦਰਬਾਰ ਆ।
ਇੱਧਰ ਨੂੰ ਆਓ।
ਆਹ ਕਾਹਦੇ ਹੱਥ ਆ? ਉਹ ਜੋ ਬੁਲਾਉਂਦੇ ਆ ਜਾਈ ਮਾੜਾ ਜਿਹਾ। ਸ਼੍ਰੀ ਵੈਸ਼ਨੋ ਦਰਬਾਰ ਬਹੁਤ ਸੋਹਣੀ ਚੀਜ਼ ਬਣਾਈ ਆ ਪਹਾੜਾਂ ਦੇ ਵਿਚਕਾਰ।
ਨੀਚੇ ਨੂੰ ਨੀਚੇ ਦਾ
ਕਹਿ ਓਏ।
ਉਹ ਜ਼ਮੀਨ ਦੇ ਨੀਚੇ ਦਾ ਵੀ ਬਣਾ ਲਓ। ਉਹ ਜ਼ਮੀਨ ਵੀ ਗਾੜੀ ਹੋਈ ਹੈ, ਜ਼ਮੀਨ ਦਾ ਵੀ ਬਣਾ ਲਓ।
ਤੇ ਆਜੋ ਹੁਣ ਆਪਾਂ ਚੱਲਦੇ ਆਂ ਉੱਪਰ ਨੂੰ। ਕਿਆ ਬਾਤ ਆ, ਦੇਖ ਸਕਦੇ ਆ ਤੁਸੀਂ ਕਿੰਨੀ ਸੋਹਣੀ ਮੂਰਤੀ ਬਣਾਈ ਮਹਾਦੇਵ ਜੀ ਦੀ।
ਮੰਮਾ, ਮੰਮਾ।
ਦੇਖੋ ਮੂਰਤੀ ਖੂਬ ਬਣਾਈ ਆ, ਬਹੁਤ ਸੋਹਣੀ ਬਣਾਈ ਮੂਰਤੀ। ਦੇਖੋ ਨਾਗ ਦੇਵਤਾ ਜੀ ਵੀ ਬਣਾਏ ਹੋਆ।
ਖੁੱਡੀ ਰੱਖੋ। ਬਹਿ ਮੱਚਣ ਹੱਥ।
ਆਇਓ ਹੁਣ ਤੁਹਾਨੂੰ ਦੂਸਰੀ ਸਾਈਡ ਲੈ ਕੇ ਚੱਲਦੇ ਆਂ। ਹਾਂ, ਜਿਹੜਾ ਮੰਦਿਰ ਆ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਾਇਆ ਆ। ਆਲੇ ਦੁਆਲੇ ਚੀਜ਼ਾਂ ਬਹੁਤ ਖੂਬਸੂਰਤ ਆ, ਦੇਖ ਸਕਦੇ ਵਿਊ ਕਿੰਨਾ ਸੋਹਣਾ ਆ। ਆ ਦੇਖੋ, ਆਹ ਬਾਬਾ ਜੀ ਦਾ ਨਾਮ ਨਹੀਂ ਹੁਣ ਪਤਾ ਕੀ ਨਾਮ ਆ, ਰਾਜਾ ਭਰਥਰੀਨਾਥ। ਅੱਛਾ, ਰਾਜਾ ਭਰਥਰੀਨਾਥ ਜੀ ਆ। ਦੇਖੋ ਜੀ, ਆ ਆ ਹੈਗੇ ਆ baba garibnath ਜੀ, ਜਿਨ੍ਹਾਂ ਦੇ ਨਾਮ ਤੇ ਮੰਦਿਰ ਆ। ਆ ਆ ਜੀ ਬਾਬਾ ਜੀ, baba garibnath ਜੀ। ਇਹ ਮਹਾਦੇਵ ਜੀ ਦੇ ਬਹੁਤ ਵੱਡੇ ਭਗਤ ਸੀਗੇ। ਆ ਦੇਖ ਸਕਦੇ ਤੁਸੀਂ, ਭਰਥਰੀ ਦਾਸ ਜੀ ਆ ਜੀ। ਤੇ ਆ ਚੂੜਾ ਦੇਖ ਸਕਦੇ ਆ ਤੁਸੀਂ ਕਿਵੇਂ ਇੱਥੇ ਬੰਨਿਆ ਆ। ਇਹਦਾ ਵੀ ਕੋਈ ਰਾਜ ਹੋਊਗਾ, ਉਹ ਤੁਹਾਨੂੰ ਪੁੱਛ ਕੇ ਦੱਸਦੇ ਆ ਅਸੀਂ। ਇੱਥੇ ਕਿਸੇ ਨਾਲ ਗੱਲਬਾਤ ਕਰਦੇ ਹਾਂ, ਇੱਥੇ ਦੇ ਬੰਦੇ ਨਾਲ।
ਕਿੰਨਾ ਟਾਈਮ ਪੁਰਾਣਾ ਮੰਦਿਰ ਆ ਬਾਬਾ ਜੀ? ਤੇ ਪਾਣੀ ਆ ਜਾਂਦਾ ਜੀ, ਪਾਣੀ ਆ ਜਾਂਦਾ।
ਦੇਖੋ ਸ਼ਿਵਲਿੰਗ ਬਣਿਆ ਹੋਇਆ ਆ।
ਇਹ ਚੂੜਿਆਂ ਦਾ ਰਾਜ ਵੀ ਸੁਣ ਲਓ ਮੇਰੇ ਕੋਲੋਂ, ਅਸੀਂ ਪੁੱਛਿਆ ਸੁਣਨਾ।
ਕੀ ਚੂੜੀਆਂ?
ਆ ਦੇਖੋ ਨੰਦੀ ਜੀ ਬਣੇ ਹੋਏ ਆ,
ਇਹ ਵੀ ਮੇਰਾ।
ਮਹਾਦੇਵ ਜੀ ਦੀ ਮੂਰਤੀ।
ਆ ਕਿਹਦੀ ਰੱਖੜੀ ਹੈ?
ਉਹ ਯਾਰ ਪਤਾ ਨੀ ਇੱਧਰ ਹੀ ਗਿਆ ਉਹ ਸ਼ਿਵ ਜੀ ਦਾ ਮੰਦਿਰ ਆ ਗਰੀਬਨਾਥ ਦੇ ਉੱਥੇ ਆਇਆ ਵਾ।
ਉਧਰਲੀ ਸਾਈਡ ਵਲੌਗ ਜਿਹਾ ਬਣਾਉਣਾ ਸੀ।
ਮੀਟਿੰਗ ਦੇ ਨਾਲ ਤਾਂ ਗੱਲ ਕਰਾਂਗੇ ਜੇ ਉਹਨਾਂ ਨੇ ਕੋਈ ਪਹਿਲਾਂ ਲਿਖਿਆ ਜੇ। ਹੈਲੋ, ਹਾਂਜੀ ਹਾਂਜੀ। ਹਾਂਜੀ ਸਰ, ਸਰ ਇੱਕ ਨਾ ਮੇਰਾ ਰਾਜਕੁਮਾਰ ਵਾਲਾ ਕੇਸ ਸੀ, ਮੈਂ ਪੀਜੇ ਨੂੰ ਵੀ ਆਖਿਆ ਸੀ, ਉਹਦੀ ਆਰਟੀਆਈ ਪਾਉਣੀ ਸੀ ਤੇ ਉਹਦੇ ਤਿੰਨ ਲੋਨ ਬੰਦ ਕਰਾਏ ਆ। ਇੱਕ ਚੈੱਕ ਜਿਹੜਾ ਵਿੱਚ ਵਾਲਾ ਚੈੱਕ ਸੀ ਨਾ, ਉਹਦੀ ਕਿਸ਼ਤ ਲੱਗ ਗਈ ਸੀ ਤੇ ਉਹਦੀ ਪੇਮੈਂਟ ਬਣਨੀ ਸੀ। ਉਹ ਚੱਕਰ 'ਚ ਮੈਂ ਬਠਿੰਡੇ ਗਿਆ ਹੋਇਆ ਸੀ ਰਾਜ ਦਾ ਕੰਮ ਕਰਾਉਣ। ਕਹਿੰਦੇ ਮੈਂ ਟਰੈਕਟਰ ਲੈ ਕੇ ਵੀ ਆਇਆ ਨਾ। ਕੱਲ੍ਹ ਉਹਦਾ ਕੰਮ ਕਲੀਅਰ ਕਰਾ ਕੇ ਅੱਜ ਹੁਸ਼ਿਆਰਪੁਰ ਆਇਆ ਜੀ ਮੈਂ। ਜੀ ਜੀ। ਸਰ, वो तो कोई दिक्कत ही नहीं है अगर। हाँ जी।
ਚੱਲ।
ਅੰਕਲ ਜੀ, ਜਿਹੜਾ ਇੱਥੇ ਏਦਾਂ ਚੂੜੇ ਟੰਗੇ ਆ, ਉਹ ਕਾਹਦੇ ਲਈ ਟੰਗੇ ਆ?
ਜਿਹਨੇ ਮਨੋਕਾਮਨਾ ਪੂਰੀਆਂ ਹੁੰਦੀਆਂ, ਮਸੇ ਸੁੱਖੇ ਹੁੰਦਾ ਨਾ। ਵਿਆਹ, ਹਾਂਜੀ, ਵਿਆਹ ਵੂਹ ਦਾ ਫਿਰ ਤਾਂ ਤਾਰਦੇ।
ਸੁੱਖਿਆ ਹੁੰਦਾ ਵਾ? ਅੱਛਾ ਜੀ।
ਲੰਗਰ ਖਾਣਾ ਲੰਗਰ?
ਉਹ ਜਿਹੜੀ।
ਆ ਪਕੜੇ ਫੋਨ।
ਕਾਂ ਜਿਹੇ ਲੱਗਦੇ ਨਿੱਕੇ ਨਿੱਕੇ ਦੂਰੋਂ। ਹਾਂਜੀ, ਆ ਦੇਖ ਸਕਦੇ ਤੁਸੀਂ ਇੱਥੇ ਧੁੱਪ ਕਿੰਨੀ ਜ਼ਿਆਦਾ ਤੇਜ਼ ਆ ਤੇ ਜਿੱਥੇ ਅਸੀਂ ਖੜੇ ਇੱਥੇ ਐਨ ਠੰਡੀ ਹਵਾ ਚੱਲਦੀ ਪਈ ਆ। ਆਵਾਜ਼ ਸੁਣ ਸਕਦੇ ਆ ਤੁਸੀਂ, ਵੀਡੀਓ ਦੇ ਵਿੱਚ ਰਿਕਾਰਡ ਹੁੰਦੀ ਹੋਣੀ ਆ। ਤੇ ਆਹ ਦੇਖੋ ਇੱਕ ਚੀਜ਼ ਕਿੰਨੀ ਸੋਹਣੀ ਬਣਾਈ ਆ ਬੰਦੇ ਨੇ। ਥੱਲੇ ਟਰੱਕ ਆ, ਉਹਦੇ ਉੱਪਰ ਰੈਸਟੋਰੈਂਟ ਬਣਾਇਆ ਆ, ਨਾਲ ਹੀ ਕਿਚਨ ਆ, ਉੱਪਰ ਬੈਠ ਕੇ ਖਾਣ ਨੂੰ ਬਣਿਆ ਆ। ਤੁਰਦਾ ਫਿਰਦਾ ਰੈਸਟੋਰੈਂਟ ਆ ਜੀ ਇੱਕ ਹਿਸਾਬ ਦਾ ਇਹ। ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ, ਆਲੇ ਦੁਆਲੇ ਸਮੁੰਦਰ ਆ ਤੇ ਗੱਭੇ ਮੰਦਿਰ ਬਣਿਆ ਆ। ਤੁਹਾਨੂੰ ਉੱਪਰ ਜਾ ਕੇ ਵੀ ਦਿਖਾਉਣੇ ਆ। ਸਿਟਿੰਗ ਵਾਸਤੇ ਬਣਾਇਆ ਆ, ਫੈਮਿਲੀ ਵਗੈਰਾ ਫਰੈਂਡਸ ਵਗੈਰਾ ਵੀ ਇੱਥੇ ਆ ਸਕਦੇ ਆ। ਨਾਲ ਹੀ ਸੋਡਾ ਸ਼ੋਪ ਆ, ਤੁਰਦੀਆਂ ਫਿਰਦੀਆਂ ਚੀਜ਼ਾਂ ਇੱਥੇ ਸਾਰੀਆਂ। ਆਹ ਦੇਖੋ ਕਿੰਨੀ ਘੈਂਟ ਚੀਜ਼ ਬਣਾਈ ਆ, ਕਿਆ ਬਾਤ ਆ। ਦੇਖ ਸਕਦੇ ਇੱਥੇ ਬਹਿ ਕੇ ਖਾਣ ਦਾ ਤਾਂ ਮਜ਼ਾ ਹੀ ਕੁਝ ਹੋਰ ਆ। ਦੇਖੋ ਕੁਰਸੀਆਂ ਕਿੱਦਾਂ ਨਾਲ ਹੀ ਫਿਟਿੰਗ ਕੀਤੀ ਸਾਰੀਆਂ ਚੀਜ਼ਾਂ ਦੀ। ਇੱਕ ਟਰੱਕ ਦੇ ਉੱਤੇ ਇੰਨਾ ਕੁਛ ਬਣਾਉਣੀ ਸੌਖੀ ਗੱਲ ਨਹੀਂ ਹੈਗੀ।
ਅੰਕਲ ਜੀ, ਇਹ ਅ, ਮੰਦਿਰ ਦਾ ਕੀ ਨਾਮ ਆ?
ਗਰੀਬਨਾਥ।
ਬ- ਗਰੀਬਨਾਥ।
ਹਾਂ।
ਅੱਛਾ ਜੀ। ਅਸੀਂ ਤਾਂ ਹੋਟਲ ਸੀ ਰੌਕ ਬਾਰੇ ਸੁਣਿਆ ਸੀ, ਉਹ ਦੇਖਣ ਆਏ ਸੀ ਤਾਂ ਰਾਹ 'ਚ ਦੇਖਿਆ ਸੀ ਮੰਦਿਰ ਬੜਾ ਸੋਹਣਾ ਬਣਿਆ।
ਜੀ ਜੀ। ਹਾਂਜੀ।
ਫਸਟ ਟਾਈਮ ਆਏ ਆ। ਮਾੜਾ ਇਤਿਹਾਸ ਦੱਸੋ ਇੱਥੇ ਦਾ।
ਇੱਥੇ ਇਤਿਹਾਸ ਇਹੀ ਹੈ ਜੀ ਕਿ ਗਰੀਬਦਾਸ ਮੰਦਿਰ ਦਾ ਜੀ।
ਇਹ ਅੱਛਾ ਜੀ।
ਬਾਕੀ ਬਾਬਾ ਜੀ ਰਹਿੰਦੇ ਥੇ ਇੱਥੇ।
ਗਰੀਬਦਾਸ ਬਾਬਾ ਜੀ ਦਾ ਨਾਮ ਆ?
ਹਾਂਜੀ ਹਾਂਜੀ। ਨਹੀਂ ਨਹੀਂ, ਮੰਦਿਰ ਦਾ ਨਾਮ ਗਰੀਬਦਾਸ।
ਅੱਛਾ ਜੀ, ਮੰਦਿਰ ਦਾ ਨਾਮ ਆ।
ਹਾਂਜੀ।
ਬਾਬਾ ਜੀ ਕਿਹੜੇ?
ਬਾਬਾ ਜੀ ਜੀ ਦੇ ਸ਼ਿਵ ਦੇ ਬਾਬੇ ਜੀ ਸੀ ਜਾਂ ਟਾਂਗ ਟਾਂਗੂ ਵਾਲੇ ਬਾਬੇ।
ਸ਼ਿਵ ਜੀ, ਟਾਂਗੂ ਵਾਲੇ ਬਾਬਾ ਜੀ।
ਹਾਂਜੀ ਹਾਂਜੀ।
ਉਹ ਸ਼ਿਵ ਜੀ ਦੇ ਭਗਤ ਸੀਗੇ?
ਹਾਂਜੀ ਹਾਂਜੀ।
ਅੱਛਾ ਜੀ, ਤਾਂ ਹੀ ਸ਼ਿਵ ਜੀ ਦੀ ਮੂਰਤੀ ਬਹੁਤ ਵੱਡੀ ਬਣੀ ਆ।
ਜੀ।
ਹੁਣ ਇਹ ਮੇਨ ਮੰਦਿਰ ਸ਼ਿਵ ਜੀ ਜੀ ਦਾ ਆ?
ਸ਼ਿਵ ਜੀ ਦਾ ਉਹਦਾ ਮੇਨ ਮੰਦਿਰ ਜਿਹੜਾ ਜੀ, ਇਹ ਗਰੀਬਦਾਸ ਹੀ ਹੈ।
ਗਰੀਬਦਾਸ।
ਹਾਂਜੀ।
ਅੱਛਾ ਜੀ। ਤੇ ਇਹ ਜਿੱਦਾਂ ਅਸੀਂ ਆਏ ਆ ਤਾਂ ਸਾਨੂੰ ਇੱਥੋਂ ਸੁਣਿਆ ਸੀ ਉਹ ਰੇਹੜੀ ਵਾਲੇ ਤੋਂ, ਕਹਿੰਦੇ ਪਾਣੀ ਨਾਲ ਪੂਰਾ ਡੁੱਬ ਜਾਂਦਾ ਮੰਦਿਰ ਇਹ।
ਹਾਂਜੀ, ਉਹ ਡੁੱਬਦਾ ਨਹੀਂ ਹੈ ਜੀ, ਕਿਆ ਦੇ ਉਹ ਆਲੇ ਦੁਆਲਾ ਘੁੰਮ ਜਾਂਦਾ।
ਆਲੇ ਦੁਆਲੇ, ਮਤਲਬ ਇੱਥੇ ਪਹੁੰਚਣਾ ਔਖਾ ਹੋ ਜਾਂਦਾ।
ਹਾਂਜੀ। ਉਹ ਜਿਹੜੀ ਜਿਹੜੇ ਕਿਆ ਦੇ ਦੀਵਾਰ ਲੱਗੀ ਨਾ, ਇਹ ਜਿਹੜੀ ਥੱਲੜੀ ਪੌੜੀ ਇੱਥੇ ਤੱਕ ਰਹਿੰਦਾ।
ਹਾਂਜੀ। ਅੱਛਾ, ਦੀਵਾਰ ਤੱਕ ਪਾਣੀ ਆ ਜਾਂਦਾ।
ਹਾਂਜੀ ਹਾਂਜੀ।
ਤੇ ਫਿਰ ਇੱਥੇ ਕਿੱਦਾਂ ਪਹੁੰਚਦੇ ਭਗਤ ਫਿਰ?
ਭਗਤ ਫੇਰੀ ਕਿਆ ਦੇ ਬੋਰਡ ਰਾਹੀਂ ਪੁੱਜਦੇ।
ਕਿਸ਼ਤੀਆਂ ਰਾਹੀਂ?
ਹਾਂਜੀ ਹਾਂਜੀ।
ਅੱਛਾ ਜੀ। ਇਹ ਕਿਸ਼ਤੀਆਂ ਸਾਰਾ ਸਾਲ ਹੀ ਫਿਰ ਇੱਦਾਂ ਚੱਲਦੀਆਂ?
ਇੱਦਾਂ ਹੀ ਚੱਲਦੀ ਜੀ।
ਫਿਰ ਤਾਂ ਬੜੀ ਚਮਤਕਾਰੀ ਜਗ੍ਹਾ ਇਹ, ਹੈ ਨਾ?
ਹਾਂਜੀ ਹਾਂਜੀ।
ਚਲੋ, ਬੜਾ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਮਿਹਰਬਾਨੀ। ਆ ਲਓ, ਕੱਟੋ ਪੈਸੇ।
ਠੀਕ ਹੈ ਜੀ।
ਇੱਥੇ ਵੀ ਦਿਖੀ ਆਣਾ ਤਾਂ ਇੱਥੇ ਨਹੀਂ ਦਿਖਣਾ।
ਉਹ ਦੇਖੋ, ਪੁਰਾਣਾ ਮਾਡਲ ਹੈ।
ਮੈਂ ਭਰਾਵਾ ਕੱਪੜੇ ਲਾ ਕੇ ਲੱਗਾ ਅੰਦਰ ਵੜਨ, ਆ ਗਿਆ ਪੁਲਿਸ ਵਾਲਾ। ਆ ਜਾਓ, ਆ ਜਾਓ, ਕਹਿੰਦਾ ਆ ਜਾਓ। ਚਲਾ ਕੇ ਵੜ ਗਿਆ। ਮੈਂ ਕਿਹਾ ਤੁਸੀਂ ਇੱਥੇ ਬੋਰਡ ਲਾਇਆ ਥੱਲੇ? ਅਸੀਂ ਬਹਿਸ ਨਹੀਂ ਕਰਨੀ। ਕਹਿੰਦਾ ਆਪਕੋ ਪਤਾ ਹੈ ਸਾਤ ਲੜਕੇ ਮਰੇ ਹੈ ਇਸਮੇਂ। ਬੜਾ ਬੋਲਿਆ ਸਾਨੂੰ।
ਉਹ ਕਾਰਤਿਕ, ਕੀ ਕਰੀ ਜਾਂਦਾ?
ਕਾਰਤਿਕ ਵੀ ਤੰਗ ਲੱਗ ਪਿਆ।
ਗੇਮ ਬੰਦ ਕਰ। ਆਹ ਦੇਖ, ਇੱਧਰ ਬਲੌਗ ਬਣਦਾ।
ਕਾਰਤਿਕ, ਅੱਗੇ ਨਾ ਜਾ।
ਉਰੇ ਆ ਓਏ ਕਾਰਤਿਕ, ਉਰੇ ਆ ਜਾ।
ਪਾਪਾ, ਪਾਪਾ।
ਇਹ ਕਿੱਲੀ ਨਾ ਬੰਨੀਆਂ ਵਾ ਉਹ।
ਮਾਮਾ ਉਰੇ।